ਅੱਜ ਸਵੇਰ ਤੋਂ ਹੀ ਚਰਚਾ ਚੱਲ ਰਹੀ ਹੈ ਕਿ Chandumajra ਹੋਣਾਂ ਦੀ ਇੱਕ ਫੋਟੋ ਬੀਜੇਪੀ ਦੇ ਝੰਡੇ ਦੇ ਅੱਗੇ ਬੈਠ ਕੇ ਵਾਇਰਲ ਹੋ ਰਹੀ ਹੈ, ਜਿੱਥੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ। ਪਰ ਇਹਦੇ ਤੇ ਹੁਣ ਜਿਹੜੇ ਬੀਜੇਪੀ ਦੇ ਵਿਨੀਤ ਜੋਸ਼ੀ ਨੇ, ਜਿਹੜੇ ਜੰਮੂ ਕਸ਼ਮੀਰ 'ਚ ਇਸ ਸਮੇਂ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਵੀ ਸਪਸ਼ਟੀਕਰਨ ਆ ਗਿਆ। ਸੋ ਤੁਸੀਂ ਇਹ ਮਾਮਲਾ ਜ਼ਰੂਰ ਦੱਸੋ ਕਿ ਵਿਨੀਤ ਜੋਸ਼ੀ ਉਹਨਾਂ ਦਾ ਕੀ ਕਹਿਣਾ ਤੇ ਤੁਹਾਨੂੰ ਇਸ ਬਾਰੇ ਕੀ ਲੱਗਦਾ?
ਦੇਖੋ, ਜਿਹੜਾ ਉਹਨਾਂ ਦਾ ਝੰਡਾ ਲੱਗਿਆ ਹੋਇਆ ਤੇ ਉਹ ਆਗੂ ਪਿੱਛੇ ਬੈਠੇ ਨੇ, ਇਹ ਸਵਾਲ ਤਾਂ ਖੜੇ ਕਰਦਾ ਕਿ ਕਿਉਂ ਉੱਥੇ ਗਏ ਨੇ। ਹੁਣ ਤੱਕ ਤਾਂ ਇਹਨਾਂ ਦੇ ਆਗੂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਸਾਡਾ ਤਾਂ ਬੀਜੇਪੀ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਹੈ। ਹੁਣ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਵੱਡੇ ਭਰਾ ਸਮਝਣ ਤੋਂ ਇਨਕਾਰ ਕਰਦੀ ਹੈ, ਕਿਉਂਕਿ ਇਹਨਾਂ ਦੀਆਂ ਵੋਟਾਂ ਤਾਂ ਰਹਿ ਗਈਆਂ ਸੀ ਅਕਾਲੀਆਂ ਦੀਆਂ ਸਵਾ ਕੁ ਤੇਰਾਂ ਪਰਸੈਂਟ, ਉਹ ਅਠਾਰਾਂ ਪਰਸੈਂਟ ਤੇ ਪਹੁੰਚ ਗਏ ਨੇ ਲੋਕ ਸਭਾ 'ਚ।
ਹਰਿਆਣਾ ਇਸ ਸਮੇਂ ਪੂਰਾ ਭਖਿਆ ਹੋਇਆ, ਚੋਣਾਂ ਦਾ ਪ੍ਰਚਾਰ ਸਿਖਰਾਂ ਤੇ ਹੈ। ਇਹਦੇ ਵਿਚਕਾਰ ਜਿਹੜਾ ਚੋਣ ਮਨੋਰਥ ਪੱਤਰ ਦੂਸਰਾ ਜਾਰੀ ਕਰਤਾ Congress ਨੇ, ਤੇ ਕਹਿੰਦੇ ਇਸ ਵਾਰ ਕਾਫੀ ਕੁਝ ਚੋਣ ਮਨੋਰਥ ਪੱਤਰ 'ਚ Congress ਕਹਿ ਰਹੀ ਹੈ।
ਕਹਿੰਦੇ ਜਿਹੜੇ ਅਧਿਆਪਕਾਂ ਨੂੰ ਰਾਜ ਪੱਧਰੀ ਸਨਮਾਨ ਮਿਲੇਗਾ, ਇਹ ਬਹੁਤ ਵੱਡਾ ਕਦਮ ਹੈ ਉਹਨਾਂ ਨੂੰ ਰਿਟਾਇਰਮੈਂਟ ਉਮਰ ਦੀ ਹੱਦ ਦੋ ਸਾਲ ਵਧਾ ਦਿੱਤੀ।
ਜੀ,
ਬਜ਼ੁਰਗਾਂ, ਵਿਧਵਾ ਔਰਤਾਂ ਨੂੰ ਛੇ ਹਜ਼ਾਰ ਮਹੀਨਾ ਪੈਨਸ਼ਨ, ਪੰਜ ਸੌ ਰੁਪਏ ਦਾ ਗੈਸ ਸਿਲੰਡਰ, ਇੰਦਰਾ ਲਾਡਲੀ ਭੈਣ ਸਨਮਾਨ ਯੋਜਨਾ ਤਹਿਤ ਅਠਾਰਾਂ ਤੋਂ ਸੱਠ ਸਾਲ ਦੀਆਂ ਔਰਤਾਂ ਨੂੰ ਦੋ ਹਜ਼ਾਰ ਰੁਪਏ ਮਹੀਨਾ।
ਤੁਸੀਂ ਬੜੀਆਂ ਸਰਕਾਰਾਂ ਆਉਂਦੀਆਂ ਵੇਖੀਆਂ, ਸੂਬਿਆਂ ਦੀਆਂ, ਕੇਂਦਰ ਦੀਆਂ। ਇਹ ਮਨੋਰਥ ਪੱਤਰ ਦੇ ਵਿੱਚ ਜਿਸ ਤਰ੍ਹਾਂ ਦੇ ਦਾਅਵੇ ਤੇ ਵਾਅਦੇ ਅੱਜ Congress ਦੇ ਵੱਲੋਂ ਕੀਤੇ ਗਏ ਹੈ, ਇਹਨਾਂ ਨੂੰ ਪੂਰਾ ਕਰਨਾ ਕਿੰਨਾ ਕੁ ਸੰਭਵ ਹੈ? ਸੌ ਪਰਸੈਂਟ ਸੰਭਵ ਹੈ ਜਾਂ ਫਿਰ ਚੋਣਾਂ ਵਾਲਾ ਜੁਮਲਾ ਵੀ ਇਹਦੇ ਵਿੱਚ ਵੱਡਾ ਹੋ ਸਕਦਾ ਹੈ?
ਸਾਰੇ ਬਹੁਤ ਵੱਡੇ ਪੱਧਰ ਤੇ ਕਰਦੇ ਆ। ਪ੍ਰਭਜੋਤ, ਤੁਸੀਂ ਵੀ ਮਤਲਬ ਬਹੁਤ ਤਜਰਬਾ ਹਾਸਲ ਕੀਤਾ ਹੋਇਆ ਹੈ। ਇਹ ਚੋਣ ਮਨੋਰਥ ਪੱਤਰ ਨਾ ਰਾਜਸੀ ਪਾਰਟੀਆਂ ਦੇ, ਜਿਵੇਂ ਕੋਈ ਆਸ਼ਿਕ ਮਸ਼ੂਕ ਨੂੰ ਕਹਿੰਦਾ ਮੈਂ ਤੈਨੂੰ ਚੰਦ ਤੋਂ ਤਾਰੇ ਤੋੜ ਕੇ ਲਿਆ ਦੂੰ, ਇਹ ਲੋਕਾਂ ਨੂੰ ਸੁਪਨੇ ਦਿਖਾਈ ਜਾਂਦੇ ਆ। ਜਦੋਂ ਤੱਕ ਭਾਰਤ ਦਾ ਚੋਣ ਕਮਿਸ਼ਨ ਇਹਨਾਂ ਚੋਣ ਮਨੋਰਥ ਪੱਤਰਾਂ ਦੀ ਕਾਨੂੰਨੀ ਗਰੰਟੀ ਨਹੀਂ ਕਰਦਾ, ਕੀ ਇਹਨਾਂ ਦੀ ਲੱਤ ਫੜ ਲਓਗੇ ਜੇ ਨਾ ਕਰਨਗੇ ਬਾਅਦ ਦੇ ਵਿੱਚ, ਤੂੰ ਕੌਣ ਤੇ ਮੈਂ ਕੌਣ
ਜੀ। ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਚੋਣਾਂ ਚੱਲ ਰਹੀਆਂ ਨੇ, ਉੱਥੇ ਅੱਜ ਇੱਕ ਪਾਸੇ ਫਿਰ ਮੁੱਠਭੇੜ ਹੋਈ ਹੈ। ਅਮਿਤ ਸ਼ਾਹ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਰੇ ਦਾਅਵੇ ਕਰ ਰਹੇ ਨੇ ਇਸ ਮੁੱਠਭੇੜ ਨੂੰ ਰੋਕਣ ਦੀਆਂ ਵੀ ਅੱਤਵਾਦ ਦਾ ਅਸੀਂ ਖਤਮ ਖਾਤਮਾ ਕਰਾਂਗੇ, ਪਰ ਅੱਜ ਤਾਂ ਫੇਰ ਉਹੀ ਕੁਝ ਹੋਇਆ। ਚਾਰ ਜਵਾਨ ਨੇ ਜਿਹੜੇ ਸਾਡੇ ਉਹ ਵੀ ਜ਼ਖਮੀ ਹੋਏ ਨੇ।
ਜਿਨ੍ਹਾਂ ਲੋਕਾਂ ਨੇ ਹੁਣ ਤੱਕ ਪੰਜਾਬੀ ਬੋਲਦੇ ਇਲਾਕੇ ਕਿੰਨੇ ਵਾਰ ਉਹ ਭਾਈਵਾਲ ਰਹਿ ਚੁੱਕੇ ਨੇ, ਹੁਣ ਵੀ ਉਹਨਾਂ ਨੂੰ ਖਦਸ਼ਾ ਵਿਚਾਰਿਆਂ ਨੂੰ ਇਹੀ ਹੈ ਕਿ ਕਦੋਂ ਸਾਡੀ ਭਾਈਵਾਲੀ ਬਣੇ ਤੇ ਬੀਬੀ ਜੀ ਮੰਤਰੀ ਬਣਨ ਕੇਂਦਰ ਦੇ ਵਿੱਚ। ਕਿੰਨੇ ਵਾਰ ਉਹਨਾਂ ਨੇ ਇਹਦੇ ਤੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਨੇ। ਜਾਂ ਚੰਡੀਗੜ੍ਹ ਤੇ ਪੰਜਾਬ ਦਾ ਦਾਅਵਾ ਆ ਬੀਬੀਐਮਬੀ ਦੇ ਵਿੱਚ ਵੇਖ ਲਓ ਵੀ ਕਿੰਨੇ ਪੰਜਾਬ ਤੋਂ ਬਾਹਰ ਦੇ ਭਾਖੜਾ ਮੈਨੇਜਮੈਂਟ ਪ੍ਰਬੰਧਕ ਬੋਰਡ ਦੇ ਵਿੱਚ ਲੋਕ ਨੇ।
ਗੱਲ ਕਰੀਏ Anil Vij ਦੇ ਇੱਕ ਵੱਡੇ ਬਿਆਨ ਦੀ, ਜਿੱਥੇ ਇੱਕ ਪਾਸੇ ਪਹਿਲਾਂ ਸਾਬਕਾ ਮੁੱਖ ਮੰਤਰੀ ਖੱਟੜ ਸੀ, ਉਹ ਲਗਾਤਾਰ ਕਿਸਾਨਾਂ ਦੇ ਖਿਲਾਫ ਬੋਲਦੇ ਸੀ, ਤਾਂ ਅੱਜ Anil Vij ਨੇ ਵੀ ਇੱਕ ਬਿਆਨ ਦਿੱਤਾ। Anil Vij ਕਹਿੰਦੇ ਨੇ ਕਿ ਵੀ ਜਿਹੜੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਨੇ, ਕਹਿੰਦੇ ਇਹ ਤਾਂ ਆਪ ਤੇ Congress ਦੇ ਵਰਕਰ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹਨਾਂ ਦਾ ਮੂੰਹ ਥੋੜ੍ਹੀ ਫੜ ਲੈਣਾ, ਜਦੋਂ ਵੀ ਇਹਨਾਂ ਨੇ ਰਾਗ ਆਪਣਾ ਪਾਟੇ ਢੋਲ ਵਾਲਾ ਲਾਪਣਾ, ਜਿਹਦੀ ਕੋਈ ਸੁਰ ਚ ਆਵਾਜ਼ ਨਹੀਂ ਹੁੰਦੀ। ਪਹਿਲਾਂ ਇੱਥੇ ਦੋ ਕੰਗਣਾ ਨੇ ਕਹਿੰਦੇ, ਇੱਕ ਤਾਂ ਪੰਜਾਬ ਤੋਂ ਡੈਪੂਟੇਸ਼ਨ ਤੇ ਗਿਆ ਵਾ ਰਵਨੀਤ ਬਿੱਟੂ ਤੇ ਇੱਕ ਕੰਗਣਾ ਹੈਗੀ ਆ ਗੁਰਜੀਤ ਸਿੰਘ ਔਜਲਾ ਕਹਿੰਦੇ ਅੰਮ੍ਰਿਤਸਰ ਵਾਲੇ, ਤਾਂ ਤੀਜਾ ਖੱਟੜ। ਤੇ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਿ ਜਾਂ ਕੱਲੀ। ਇਹ ਉਦੋਂ ਵੱਡੇ ਦਾਅਵੇਦਾਰ ਸੀ ਮੁੱਖ ਮੰਤਰੀ ਦੇ ਖੱਟੜ, ਉਧਰੋਂ ਆਰ ਐਸ ਐਸ ਤੋਂ ਲੈ ਕੇ ਬਹਾਤਾ ਤੇ ਦਿਲੋਂ ਤਾਂ ਦਰਦ ਤਾਂ ਹੁੰਦਾ ਹੀ ਹੈ। ਉਹ ਕਹਿੰਦੇ ਮੈਂ ਅਖਬਾਰਾਂ ਅਖਬੂਰਾਂ 'ਚ ਕਦੇ ਆਇਆ ਨਹੀਂ ਤੇ ਇਹ ਪਤੰਦਰ ਧੂੜਾਂ ਪੱਟੀ ਜਾਂਦੇ ਆ, ਆ ਇੱਕ ਧੂੜ ਉਹਨਾਂ ਨੇ ਪੱਟ ਲਈ।
ਤੁਸੀਂ ਜ਼ਿਕਰ ਕੀਤਾ ਰਵਨੀਤ ਬਿੱਟੂ ਹੁਣਾਂ ਦਾ, ਅੱਜ ਇੱਕ ਹੋਰ ਸਟੇਟਮੈਂਟ ਆਈ ਹੈ ਰਵਨੀਤ ਬਿੱਟੂ ਹੁਣਾਂ ਤੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ, ਕਹਿੰਦੇ ਵੀ ਜਾਖੜ ਨੂੰ ਪਾਸੇ ਹਟਾਉਣ ਦੇ ਵਿੱਚ ਰਵਨੀਤ ਬਿੱਟੂ ਦਾ ਪੂਰਾ ਹੱਥ ਹੈ। ਕਹਿੰਦੇ ਰਵਨੀਤ ਬਿੱਟੂ ਹੁਣਾਂ ਨੂੰ ਅੱਗੇ ਭਾਜਪਾ ਨੇ ਇਸੇ ਕਰਕੇ ਲਿਆਂਦਾ ਤਾਂ ਕਿ ਸਿੱਖ ਚਿਹਰੇ ਨੂੰ ਸਾਹਮਣੇ ਲਿਆ ਕੇ ਸੁਨੀਲ ਜਾਖੜ ਉਹਨਾਂ ਨੂੰ ਪਿੱਛੇ ਲਾਤਾ। ਕਹਿੰਦਾ ਉਹਨਾਂ ਦਾ ਮਕਸਦ ਜਿਹੜਾ ਉਹ ਪੂਰਾ ਹੋ ਰਿਹਾ, ਇਸੇ ਕਰਕੇ ਜਾਖੜ ਸਾਹਿਬ ਜਿਹੜਾ ਨਾਰਾਜ਼ ਨਜ਼ਰ ਆ ਰਹੇ ਨੇ। ਸੋ
ਬਾਜਵਾ ਸਾਹਿਬ ਇਹ ਦੱਸਣ, ਜਦੋਂ ਤੁਹਾਡੇ ਕਾਂਗਰਸੀਆਂ ਨੇ ਬਿਆਲੀ ਐਮ ਐਲ ਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਨੂੰ, ਕਿਉਂਕਿ ਉਹ ਤੋਂ ਪ੍ਰਧਾਨਗੀ ਛਡਾ ਲਈ ਸੀ, ਨਵਜੋਤ ਸਿੱਧੂ ਬਣਾਤਾ ਸੀ, ਤੇ ਜੇ ਤੁਸੀਂ ਮੁੱਖ ਮੰਤਰੀ ਵੀ ਹਟਾਉਣਾ ਸੀ, ਜਾਖੜ ਪ੍ਰਧਾਨ ਬਣਿਆ ਰਹਿੰਦਾ ਨੇ, ਸਿੱਧੂ ਨੂੰ ਬਣਾਉਣ ਦੇ ਮੁੱਖ ਮੰਤਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Ik Meri vi Suno, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਾਂ ਬਾਤਾਂ ਕਰਾਂਗੇ, ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ। ਮੇਰੇ ਨਾਲ ਨੇ senior editor Jaspal Singh Dhillon. Dhillon Sahib, programme ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਮੈਨੇ ਬਹੁਤ ਸ਼ੁਕਰੀਆ ਜੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲੀ ਖਬਰ ਦੀ ਜੇ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਹੀ ਚਰਚਾ ਚੱਲ ਰਹੀ ਹੈ ਕਿ Chandumajra ਹੁਣਾਂ ਦੀ ਇੱਕ ਫੋਟੋ ਬੀਜੇਪੀ ਦੇ ਝੰਡੇ ਦੇ ਅੱਗੇ ਬੈਠ ਕੇ ਵਾਇਰਲ ਹੋ ਰਹੀ ਹੈ, ਜਿੱਥੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ। ਪਰ ਇਹਦੇ ਤੇ ਹੁਣ ਜਿਹੜੇ ਬੀਜੇਪੀ ਦੇ ਵਿਨੀਤ ਜੋਸ਼ੀ ਨੇ, ਜਿਹੜੇ ਜੰਮੂ ਕਸ਼ਮੀਰ 'ਚ ਇਸ ਸਮੇਂ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਵੀ ਸਪਸ਼ਟੀਕਰਨ ਆ ਗਿਆ। ਸੋ ਤੁਸੀਂ ਇਹ ਮਾਮਲਾ ਜ਼ਰੂਰ ਦੱਸੋ ਕਿ ਵਿਨੀਤ ਜੋਸ਼ੀ ਉਹਨਾਂ ਦਾ ਕੀ ਕਹਿਣਾ ਤੇ ਤੁਹਾਨੂੰ ਇਸ ਬਾਰੇ ਕੀ ਲੱਗਦਾ?
ਦੇਖੋ, ਜਿਹੜਾ ਉਹਨਾਂ ਦਾ ਝੰਡਾ ਲੱਗਿਆ ਹੋਇਆ ਤੇ ਉਹ ਆਗੂ ਪਿੱਛੇ ਬੈਠੇ ਨੇ, ਇਹ ਸਵਾਲ ਤਾਂ ਖੜੇ ਕਰਦਾ ਕਿ ਕਿਉਂ ਉੱਥੇ ਗਏ ਨੇ। ਹੁਣ ਤੱਕ ਤਾਂ ਇਹਨਾਂ ਦੇ ਆਗੂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਸਾਡਾ ਤਾਂ ਬੀਜੇਪੀ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਹੈ, ਨੌ ਮਾਸ ਦਾ ਰਿਸ਼ਤਾ ਹੈ। ਹੁਣ ਵੀ ਭੱਜੀਆਂ ਬਾਹਾਂ ਗੱਲ ਨੂੰ ਹੀ ਆਉਂਦੀਆਂ ਨੇ, ਥੋੜਾ ਬਹੁਤਾ ਫਰਕ ਰਹਿ ਗਿਆ। ਹੁਣ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਵੱਡੇ ਭਰਾ ਸਮਝਣ ਤੋਂ ਇਨਕਾਰ ਕਰਦੀ ਹੈ, ਕਿਉਂਕਿ ਇਹਨਾਂ ਦੀਆਂ ਵੋਟਾਂ ਤਾਂ ਰਹਿ ਗਈਆਂ ਸੀ ਅਕਾਲੀਆਂ ਦੀਆਂ ਸਵਾ ਕੁ ਤੇਰਾਂ ਪਰਸੈਂਟ, ਉਹ ਅਠਾਰਾਂ ਪਰਸੈਂਟ ਤੇ ਪਹੁੰਚ ਗਏ ਨੇ ਲੋਕ ਸਭਾ 'ਚ। ਔਰ ਤਰ੍ਹਾਂ ਤਰ੍ਹਾਂ ਦੇ ਵਿੱਚ ਚੱਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਸਮਝੌਤਾ ਹੋ ਸਕਦਾ ਹੈ। ਸੀਟਾਂ ਦਾ ਰੌਲਾ ਪੈ ਗਿਆ ਔਰ ਜਦੋਂ ਵੀ ਇਹ ਵੋਟ ਪਾਉਣ ਗਏ ਨੇ ਉਸ ਪਾਸੇ ਭਾਜਪਾ ਵੱਲ ਨੂੰ ਹੀ ਗਏ ਹੈ। Prem Singh Chandumajra ਜਿਹੜੇ ਨੇ ਉਹ ਇਸ ਵੇਲੇ Akali Dal Sudhar Lehar 'ਚ, ਨਾਲ ਉਹਨਾਂ ਦੇ ਗਗਨਜੀਤ ਸਿੰਘ ਬਰਨਾਲਾ ਬੈਠੇ ਨੇ
ਜੀ।
ਜਦੋਂ ਭਾਰਤੀ ਜਨਤਾ ਪਾਰਟੀ ਦਾ ਉੱਥੇ ਝੰਡਾ ਲੱਗਿਆ ਹੋਇਆ ਹੈ ਤੇ ਸਵਾਲ ਤਾਂ ਮੱਲੋ ਮੱਲੀ ਉੱਠਦੇ ਆ। ਅਰਸ਼ਦੀਪ ਸਿੰਘ ਕਲੇਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਨੇ, ਬੁਲਾਰੇ ਨੇ, ਉਹ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਕੀ ਹੈ? ਸਾਰਾ ਕੁਝ ਤਾਂ ਉਹ ਕਹਿੰਦੇ ਆ ਨਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਗੀਤ ਸੀਗਾ ਮੁਹੰਮਦ ਸਦੀਕ ਤੇ ਰਣਜੀਤ ਕੌਰ ਸਾਹਿਬ ਦਾ ਕਿ ਮੈਨੂੰ ਟੈਲੀਵਿਜ਼ਨ ਲੈ ਦੇ ਵੀ ਤਸਵੀਰਾਂ ਬੋਲਦੀਆਂ, ਭਾਵ ਤਸਵੀਰ ਆਪਣੇ ਆਪ 'ਚ ਬੋਲ ਰਹੀ ਹੈ ਕਿ ਕੀ ਕੁਛ ਹੈ। ਪਰ ਉਹ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ। ਵਡਾਲਾ ਸਾਹਿਬ ਕਹਿੰਦੇ ਆ ਕਿ ਅਸੀਂ ਸਪਸ਼ਟੀਕਰਨ ਜ਼ਰੂਰ ਲਵਾਂਗੇ ਇਹਨਾਂ ਤੋਂ, ਇਹ ਕਿਉਂ ਗਏ, ਕਿਵੇਂ ਗਏ। ਤੇ Chandumajra ਹੋਰੀਂ ਕਹਿੰਦੇ ਆ ਮੇਰਾ ਤਾਂ ਨਿੱਜੀ ਦੌਰਾ ਸੀ, ਮੈਂ ਤਾਂ ਉਸ ਕਰਕੇ ਤਾਂ ਨਹੀਂ ਗਿਆ। ਪਰ ਸਾਰਿਆਂ ਨੂੰ ਪਤਾ ਹੈ ਇੱਕ ਵਾਰ ਅਜਿਹਾ ਮੌਕਾ ਆਇਆ, Chandumajra ਸਾਹਿਬ ਦੀ ਸਾਰੀ ਟੀਮ ਨੇ ਕੇਂਦਰ ਵਾਲਿਆਂ ਦੇ ਕਹਿਣ ਤੇ ਅਚਕਨਾਂ ਵੀ ਸੰਭਾਲੀਆਂ ਸੀ ਵੀ ਸਵੇਰੇ ਸਹੁੰ ਚੱਕਣੀ ਹੈ, ਪਰ ਕਹਿੰਦੇ ਪਿਓ ਪੁੱਤ ਨੇ ਐਸਾ ਟਿੰਡ ਚਕਾਨਾ ਪਾਇਆ ਕਿ ਸਵੇਰੇ ਸੀਟ ਲੱਭ ਲੱਭਦੇ ਸੀ Chandumajra ਸਾਹਿਬ ਕਿ ਉਹ ਸੀਟ ਕਿੱਥੇ ਜੇ ਜਿੱਥੇ ਬਹਿ ਕੇ ਮੰਤਰੀ ਬਣ ਕੇ ਮੈਂ ਬਹਿਣਾ, ਨਾ ਬਣਿਆ। ਮਨ ਦੇ ਵਿੱਚ ਰੰਜਿਸ਼ ਵੀ ਹੁੰਦੀ ਹੈ। ਦੂਸਰੇ ਪਾਸੇ ਜਿਹੜੇ ਇਹਨਾਂ ਦੇ ਵਨੀਤ ਜੋਸ਼ੀ ਨੇ, ਬੜੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਗੱਲ ਹੀ ਮੁਕਾਤੀ। ਉਹ ਕਹਿੰਦੇ ਨਾ ਤਾਂ ਚੰਦੂਮਾਜਰੇ ਨਾਲ ਕੋਈ ਫੋਟੋ ਖਿਚਾਈ ਹੈ, ਨਾ ਸਾਡਾ ਉਹ ਕੋਈ ਤਾਲੁਕਾਤ ਹੈ। ਜਦੋਂ ਕਦੇ ਕੋਈ ਸਮਝੌਤਾ ਜਾਂ ਹੋਰ ਹੋਇਆ ਤੁਸੀਂ ਕਹਿ ਸਕਦੇ ਹੋ ਉਦੋਂ ਫਿਰ ਵੱਜ ਗਏ ਢੋਲ ਨਗਾਰੇ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਊਗਾ ਜਦੋਂ ਕੋਈ ਗੱਲਬਾਤ ਹੋਈ। ਪਰ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਧੂੰਆਂ ਉਦੋਂ ਨਿਕਲਦਾ ਜਦੋਂ ਕੋਈ ਅੱਗ ਲੱਗੀ ਹੋਵੇ। ਹੋ ਸਕਦਾ ਇਹਨਾਂ ਨੂੰ ਤਾਂ ਉਹ ਅਜੇ ਤੱਕ ਤਾਂ ਨਹੀਂ, ਪਰ ਇਹਨਾਂ ਵੱਲੋਂ ਹਾਂ ਕੋਈ ਨਹੀਂ, ਅਕਾਲੀ ਦਲ ਬਾਦਲ ਵੱਲੋਂ ਜਦੋਂ ਕਹਿੰਦੇ ਆ ਕਿ ਦਿਨ ਚੜ੍ਹਦਾ, ਸੂਰਜ ਚੜ੍ਹਦਾ, ਸਾਰਿਆਂ ਨੂੰ ਦਿਖਦਾ, ਸਾਰੇ ਆਪੋ ਆਪਣਾ ਜਿਹੜਾ ਹੈਗਾ ਸਪਸ਼ਟੀਕਰਨ ਦੇ ਰਹੇ ਨੇ।
ਜੀ
ਇਸ ਦੇ ਪਿੱਛੇ ਅਸਲੀਅਤ ਕੀ ਹੈ, ਹੋਰ ਦੋ ਚਾਰ ਦਿਨਾਂ ਨੂੰ ਸਾਹਮਣੇ ਆ ਜੇ।
ਜੀ ਢਿੱਲੋਂ ਸਾਹਿਬ, ਗੱਲ ਕਰਦੇ ਹਾਂ ਹਰਿਆਣਾ ਦੀ। ਹਰਿਆਣਾ ਇਸ ਸਮੇਂ ਪੂਰਾ ਭਖਿਆ ਹੋਇਆ, ਚੋਣਾਂ ਦਾ ਪ੍ਰਚਾਰ ਸਿਖਰਾਂ ਤੇ ਹੈ। ਇਹਦੇ ਵਿਚਕਾਰ ਜਿਹੜਾ ਚੋਣ ਮਨੋਰਥ ਪੱਤਰ ਦੂਸਰਾ ਜਾਰੀ ਕਰਤਾ Congress ਨੇ, ਤੇ ਕਹਿੰਦੇ ਇਸ ਵਾਰ ਕਾਫੀ ਕੁਝ ਚੋਣ ਮਨੋਰਥ ਪੱਤਰ ਚ Congress ਕਹਿ ਰਹੀ ਹੈ। ਜੀ।
ਇੱਕ ਬੜੀ ਕਮਾਲ ਦੀ ਗੱਲ ਕੀਤੀ ਆ ਉਹ 'ਚ, ਕਹਿੰਦੇ ਜਿਹੜੇ ਅਧਿਆਪਕਾਂ ਨੂੰ ਰਾਜ ਪੱਧਰੀ ਸਨਮਾਨ ਮਿਲੇਗਾ, ਇਹ ਬਹੁਤ ਵੱਡਾ ਕਦਮ ਹੈ, ਉਹਨਾਂ ਨੂੰ ਰਿਟਾਇਰਮੈਂਟ ਉਮਰ ਦੀ ਹੱਦ ਦੋ ਸਾਲ ਵਧਾ ਤੂ ਜੀ।
ਜੀ, ਜੀ।
ਅਠਵੰਜਾ ਦੀ ਥਾਂ ਕੇਂਦਰ ਵਾਂਗੂ ਸੱਠ ਸਾਲ ਚ ਰਿਟਾਇਰ ਹੋਣਗੇ। ਕਈ ਪੱਚੀ ਤੱਕ ਲੱਖ ਦਾ ਮੁਫਤ ਇਲਾਜ, ਪੰਤਾਲੀ ਸਾਲ ਤੋਂ ਵੱਧ ਉਮਰ ਦੇ ਲੋਕਾਂ ਦਾ ਹਰ ਸਾਲ ਮੁਫਤ ਚੈੱਕਅਪ ਹੋਵੇਗਾ। ਬਜ਼ੁਰਗਾਂ ਵਿਧਵਾ ਔਰਤਾਂ ਨੂੰ ਛੇ ਹਜ਼ਾਰ ਮਹੀਨਾ ਪੈਨਸ਼ਨ, ਪੰਜ ਸੌ ਰੁਪਏ ਦਾ ਗੈਸ ਸਿਲੰਡਰ, ਇੰਦਰਾ ਲਾਡਲੀ ਭੈਣ ਸਨਮਾਨ ਯੋਜਨਾ ਤਹਿਤ ਅਠਾਰਾਂ ਤੋਂ ਸੱਠ ਸਾਲ ਦੀਆਂ ਔਰਤਾਂ ਨੂੰ ਦੋ ਹਜ਼ਾਰ ਰੁਪਏ ਮਹੀਨਾ, ਰਾਖਵਾਂਕਰਨ ਨੌਕਰੀਆਂ 'ਚ ਤੇਤੀ ਪਰਸੈਂਟ ਤੇ ਉਹਨਾਂ ਵਿਦਿਆਰਥੀਆਂ ਵਾਸਤੇ ਗੁਲਾਬੀ ਮਿੰਨੀ ਵਾਸਤੇ ਗੁਲਾਬੀ ਈ ਰਿਕਸ਼ਾ ਹੋਵੇਗਾ, ਬੱਸ ਮੁਫਤ ਹੋਵੇਗੀ।
ਜੀ,
ਔਰਤਾਂ ਦੀ ਮਾਲਕੀ ਵਾਲੀ ਜਾਇਦਾਦ ਤੇ ਹਾਊਸ ਟੈਕਸ ਪੰਜਾਹ ਪਰਸੈਂਟ ਛੋਟ, ਵੀਹ ਲੱਖ ਤੱਕ ਦਾ ਵਿਆਜ ਮੁਕਤ ਕਰਜ਼ਾ।
ਹੂੰ
ਇਹ ਸਾਰਾ ਕੁਝ ਉਹਨਾਂ ਨੇ ਕਿਹਾ ਹੈ। ਇਸੇ ਤਰ੍ਹਾਂ ਉਹਨਾਂ ਨੇ ਕਈ ਹੋਰ ਗੱਲਾਂ ਵੀ ਕਹੀਆਂ ਨੇ ਜਿਵੇਂ ਅਨੁਸੂਚਿਤ ਜਾਤੀ ਦੇ ਹਰ ਗਰੀਬ ਨੂੰ ਸੌ ਸੌ ਗਜ ਦਾ ਮੁਫਤ ਪਲਾਟ ਦੋ ਕਮਰਿਆਂ ਲਈ ਸਾਢੇ ਤਿੰਨ ਲੱਖ ਰੁਪਏ ਦਿੱਤੇ ਜਾਣਗੇ
ਜੀ, ਜੀ।
ਲਾਭ ਸਕੀਮ ਲਾਭ ਆਮਦਨ ਸੀਮਾ ਵਧਾ ਕੇ ਇੱਕ ਲੱਖ ਅੱਸੀ ਹਜ਼ਾਰ ਕਰ ਦਿੱਤੀ ਜਾਵੇਗੀ। ਤੇ ਕ੍ਰੀਮੀ ਲੇਅਰ ਜੋ ਛੇ ਹਜ਼ਾਰ ਕੋਈ ਟੱਪ ਜਾਂਦਾ ਹੈ ਉਹਨੂੰ ਕ੍ਰੀਮੀ ਲੇਅਰ 'ਚ ਗਿਣ ਲਿਆ ਜਾਂਦਾ ਸੀ, ਉਹ ਵਧਾ ਕੇ ਛੇ ਲੱਖ ਤੋਂ ਦਸ ਲੱਖ ਕਰਤੀ ਹੈ। ਹੁਣ ਇਸ ਮਾਮਲੇ ਦੇ ਵਿੱਚ ਵੱਧ ਬੰਦੇ ਨਹੀਂ ਆਉਣਗੇ ਤੇ ਉਹ ਦੂਜੀਆਂ ਸਹੂਲਤਾਂ ਵਾਲੇ ਦਾਇਰੇ 'ਚ ਹੀ ਰਹਿਣਗੇ
ਹੂੰ ਜੀ।
ਇਸੇ ਤਰ੍ਹਾਂ ਇਹਨਾਂ ਨੇ ਅਠਾਰਾਂ ਸੌ ਸੱਠ ਉਮਰ ਦੀਆਂ ਔਰਤਾਂ ਨੂੰ ਖਾਤਿਆਂ 'ਚ ਜਿਵੇਂ ਦੋ ਹਜ਼ਾਰ ਆਪਾਂ ਗੱਲ ਕੀਤੀ ਹੈ।
ਜੀ।
ਸੋ ਸੱਤ ਗਰੰਟੀਆਂ ਨੇ ਜਿਹੜੀਆਂ ਇਹ ਮੱਲਿਕਾਰਜੁਨ ਖੜਗੇ ਸਾਹਿਬ ਸੀ ਉੱਥੇ ਹੋਰ ਪਹਿਲਾਂ ਇਹਨਾਂ ਨੇ ਪਹਿਲਾਂ ਜਾਰੀ ਕਰਤਾ ਸੀ। ਇਹ ਜਿਹੜਾ ਚੋਣ ਮਨੋਰਥ ਪੱਤਰ ਦਾ ਭਾਗ ਦੂਜਾ ਉਹ ਅੱਜ ਜਾਰੀ ਕਰਤਾ, ਤੇ ਪਤਾ ਨਹੀਂ ਹੁਣ ਇਹਨਾਂ ਤੋਂ ਬਾਅਦ ਕਿਤੇ ਭਾਜਪਾ ਵਾਲੇ ਵੀ ਇਕੱਠੇ ਹੀ ਦੋ ਜਾਰੀ ਕਰ ਦੇਣ ਕਿ ਤੁਹਾਡੇ ਨਾਲੋਂ ਪਿੱਛੇ ਅਸੀਂ ਕਿਉਂ ਰਹੀਏ।
ਜੀ
ਸੋ ਅੱਜ ਉਹਨਾਂ ਨੇ ਕਾਫੀ ਚੀਜ਼ਾਂ ਜਿਵੇਂ ਐਸ ਵਾਈ ਐਲ ਦੀ ਵੀ ਗੱਲ ਕੀਤੀ ਹੈ, ਜਿਹੜਾ ਕਹਿੰਦੇ ਸਮਝੌਤਾ ਹੋਇਆ ਵਾ ਰਾਜਸਥਾਨ ਨਾਲ ਉਹ ਰੱਦ ਕਰਨਾ ਹੈ ਅਸੀਂ। ਸੋ ਬਹੁਤ ਸਾਰੀਆਂ ਚੀਜ਼ਾਂ ਇਸ ਚੋਣ ਮਨੋਰਥ ਪੱਤਰ ਦੇ ਵਿੱਚ ਉਹਨਾਂ ਨੇ ਜਾਰੀ ਕੀਤੀਆਂ ਨੇ।
ਜੀ ਢਿੱਲੋਂ ਸਾਹਿਬ, ਇਹਦੇ ਉੱਪਰ ਇੱਕ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਇਸ ਫੀਲਡ 'ਚ ਵਿਚਰ ਰਹੇ ਹੋ, ਤੁਸੀਂ ਬੜੀਆਂ ਸਰਕਾਰਾਂ ਆਉਂਦੀਆਂ ਵੇਖੀਆਂ ਸੂਬਿਆਂ ਦੀਆਂ, ਕੇਂਦਰ ਦੀਆਂ, ਇਹ ਮਨੋਰਥ ਪੱਤਰ ਦੇ ਵਿੱਚ ਜਿਸ ਤਰ੍ਹਾਂ ਦੇ ਦਾਅਵੇ ਤੇ ਵਾਅਦੇ ਅੱਜ Congress ਦੇ ਵੱਲੋਂ ਕੀਤੇ ਗਏ ਹੈ, ਇਹਨਾਂ ਨੂੰ ਪੂਰਾ ਕਰਨਾ ਕਿੰਨਾ ਕੁ ਸੰਭਵ ਹੈ? ਹੰਡਰਡ ਪਰਸੈਂਟ ਸੰਭਵ ਹੈ ਜਾਂ ਫਿਰ ਚੋਣਾਂ ਵਾਲਾ ਜੁਮਲਾ ਵੀ ਇਹਦੇ ਵਿੱਚ ਵੱਡਾ ਹੋ ਸਕਦਾ ਹੈ? ਜੀ
ਦੇਖੋ, ਸਾਰੇ ਬਹੁਤ ਵੱਡੇ ਪੱਧਰ ਤੇ ਕਰਦੇ ਆ ਪ੍ਰਭਜੋਤ, ਤੁਸੀਂ ਵੀ ਮਤਲਬ ਬਹੁਤ ਤਜਰਬਾ ਹਾਸਲ ਕੀਤਾ ਹੋਇਆ ਹੈ। ਇਹ ਚੋਣ ਮਨੋਰਥ ਪੱਤਰ ਨਾ ਰਾਜਸੀ ਪਾਰਟੀਆਂ ਦੇ, ਜਿਵੇਂ ਕੋਈ ਆਸ਼ਿਕ ਮਸ਼ੂਕ ਨੂੰ ਕਹਿੰਦਾ ਮੈਂ ਤੈਨੂੰ ਚੰਦ ਤੋਂ ਤਾਰੇ ਤੋੜ ਕੇ ਲਿਆ ਦੂੰ, ਠੀਕ ਹੈ, ਪੌੜੀ ਭਾਵੇਂ ਕੋਠੇ ਤੇ ਲਾਉਣ ਦੀ ਨਾ ਹੋਵੇ, ਪਰ ਉਹ ਸੁਪਨੇ ਤਾਂ ਦਿਖਾ ਦਿੰਦਾ ਨਾ।
ਜੀ।
ਇਹ ਲੋਕਾਂ ਨੂੰ ਸੁਪਨੇ ਦਿਖਾਈ ਜਾਂਦੇ ਆ। ਜਦੋਂ ਤੱਕ ਭਾਰਤ ਦਾ ਚੋਣ ਕਮਿਸ਼ਨ ਇਹਨਾਂ ਚੋਣ ਮਨੋਰਥ ਪੱਤਰਾਂ ਦੀ ਕਾਨੂੰਨੀ ਗਰੰਟੀ ਨਹੀਂ ਕਰਦਾ, ਕੀ ਇਹਨਾਂ ਦੀ ਲੱਤ ਫੜ ਲਓਗੇ ਜੇ ਨਾ ਕਰਨਗੇ ਬਾਅਦ ਦੇ ਵਿੱਚ? ਤੂੰ ਕੌਣ ਤੇ ਮੈਂ ਕੌਣ?
ਜੀ।
ਤੇ ਮਨ ਚ ਹੁੰਦਾ ਵੀ ਪੰਜ ਸਾਲ ਤੋਂ ਬਾਅਦ ਤਾਂ ਸਰਕਾਰ ਬਣਨੀ ਨਹੀਂ, ਆਪਾਂ ਕਾਹਦੇ ਵਾਸਤੇ? ਚੋਣ ਮਨੋਰਥ ਪੱਤਰ ਨੂੰ ਹਰ ਹਾਲਤ ਦੇ ਵਿੱਚ ਕਾਨੂੰਨਨ ਗਰੰਟੀ ਤਹਿਤ ਲੈਣਾ ਚਾਹੀਦਾ, ਨਹੀਂ ਇਹਦਾ ਕੋਈ ਫਾਇਦਾ ਨਹੀਂ।
ਜੀ।
ਜੇ ਕਾਨੂੰਨਨ ਗਰੰਟੀ ਹੋਵੇਗੀ ਤਾਂ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਇਹਦੇ 'ਚ ਕਾਫੀ ਕੰਮ ਹੋ ਸਕਦੇ ਨੇ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਹਰਿਆਣਾ ਦੇ ਨਾਲ ਹੀ ਚੋਣਾਂ ਚੱਲ ਰਹੀਆਂ ਨੇ ਜੰਮੂ ਕਸ਼ਮੀਰ ਦੀਆਂ। ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਚੋਣਾਂ ਚੱਲ ਰਹੀਆਂ ਨੇ, ਉੱਥੇ ਅੱਜ ਇੱਕ ਪਾਸੇ ਫਿਰ ਮੁੱਠਭੇੜ ਹੋਈ ਹੈ। ਅਮਿਤ ਸ਼ਾਹ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਰੇ ਦਾਅਵੇ ਕਰ ਰਹੇ ਨੇ ਇਸ ਮੁੱਠਭੇੜ ਨੂੰ ਰੋਕਣ ਦੀਆਂ ਵੀ ਅੱਤਵਾਦ ਦਾ ਅਸੀਂ ਖਤਮ ਖਾਤਮਾ ਕਰਾਂਗੇ, ਪਰ ਅੱਜ ਤਾਂ ਫਿਰ ਉਹੀ ਕੁਝ ਹੋਇਆ, ਚਾਰ ਜਵਾਨ ਨੇ ਜਿਹੜੇ ਸਾਡੇ ਉਹ ਵੀ ਜ਼ਖਮੀ ਹੋਏ ਨੇ।
ਦੇਖੋ, ਇਹ ਲਗਾਤਾਰ ਉੱਥੇ ਠਾਠੂ ਹੁੰਦੀ ਆ ਰਹੀ ਹੈ। ਇਹਨੂੰ ਸਿਆਸੀ ਪਾਰਟੀਆਂ ਸਿਆਸਤ ਨਾਲ ਜੋੜ ਕੇ ਕਦਮ ਚੱਕਦੀਆਂ ਨੇ। ਤੁਸੀਂ ਮੈਨੂੰ ਐਂ ਦੱਸ ਦਿਓ, ਜਦੋਂ ਤੋਂ ਪੰਜਾਬੀ ਸੂਬਾ ਬਣਿਆ, ਪੰਜਾਬੀ ਸੂਬਾ, ਤਿੰਨ ਮੰਗਾਂ, ਇੱਕ ਐਸ ਵਾਈ ਐਲ ਦੀ, ਪੰਜਾਬੀ ਬੋਲਦੇ ਇਲਾਕੇ, ਚੰਡੀਗੜ੍ਹ ਪੰਜਾਬ ਦਾ, ਜਿਨ੍ਹਾਂ ਨੇ ਦਾਅਵੇ ਕੀਤੇ ਸੀ ਕਿ ਚੰਡੀਗੜ੍ਹ ਸਾਡਾ ਹੈ, ਉਹਨਾਂ ਲੋਕਾਂ ਨੇ ਕੀ ਕਿਹਾ ਆ ਮੌਜੂਦਾ ਮੁੱਖ ਮੰਤਰੀ ਵੀ, ਹਰਿਆਣੇ ਨੇ ਜਗ੍ਹਾ ਮੰਗੀ ਹਾਈ ਕੋਰਟ ਵਾਸਤੇ, ਕਹਿੰਦੇ ਸਾਨੂੰ ਵੀ ਦੇ ਦਿਓ ਵਿਧਾਨ ਸਭਾ ਤੇ ਉਹਦੇ ਵਾਸਤੇ।
ਜੀ।
ਜਿਨ੍ਹਾਂ ਲੋਕਾਂ ਨੇ ਹੁਣ ਤੱਕ ਪੰਜਾਬੀ ਬੋਲਦੇ ਇਲਾਕੇ ਕਿੰਨੇ ਵਾਰ ਉਹ ਭਾਈਵਾਲ ਰਹਿ ਚੁੱਕੇ ਨੇ, ਹੁਣ ਵੀ ਉਹਨਾਂ ਨੂੰ ਖਦਸ਼ਾ ਵਿਚਾਰਿਆਂ ਨੂੰ ਇਹੀ ਹੈ ਕਿ ਕਦੋਂ ਸਾਡੀ ਭਾਈਵਾਲੀ ਬਣੇ ਤੇ ਬੀਬੀ ਜੀ ਮੰਤਰੀ ਬਣਨ ਕੇਂਦਰ ਦੇ ਵਿੱਚ, ਕਿਉਂਕਿ ਸਵਾ ਲੱਖ ਹੀ ਨੇ, ਹੋਰ ਤਾਂ ਕੋਈ ਹੈ ਹੀ ਨਹੀਂ ਮੁਕਾਬਲੇ 'ਚ। ਕਿੰਨੇ ਵਾਰ ਉਹਨਾਂ ਨੇ ਇਹਦੇ ਤੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਨੇ। ਜਾਂ ਚੰਡੀਗੜ੍ਹ ਤੇ ਪੰਜਾਬ ਦਾ ਦਾਅਵਾ ਆ, ਬੀਬੀਐਮਬੀ ਦੇ ਵਿੱਚ ਵੇਖ ਲਓ ਵੀ ਕਿੰਨੇ ਪੰਜਾਬ ਤੋਂ ਬਾਹਰ ਦੇ ਭਾਖੜਾ ਮੈਨੇਜਮੈਂਟ ਪ੍ਰਬੰਧਕ ਬੋਰਡ ਦੇ ਵਿੱਚ ਲੋਕ ਨੇ। ਦੂਜੀ ਗੱਲ, ਤੁਸੀਂ ਸਾਂਝੀਆਂ ਸਰਕਾਰਾਂ 'ਚ ਰਹੇ, ਹਰਿਆਣੇ 'ਚ ਵੀ ਸਰਕਾਰ ਭਾਜਪਾ ਦੀ, ਕੇਂਦਰ ਦੇ ਵਿੱਚ ਅਕਾਲੀ ਭਾਜਪਾ ਨਾਲ, ਪੰਜਾਬ ਦੇ ਵਿੱਚ ਅਕਾਲੀ ਭਾਜਪਾ, ਰਾਜਸਥਾਨ ਦੇ ਵਿੱਚ ਅਕਾਲੀ ਆਪਣਾ ਇਹ ਭਾਜਪਾ ਦੀ ਸਰਕਾਰ। ਇਹ ਮੁੱਦੇ ਜਿਹੜੇ ਸੀ ਕਿੰਨੇ ਵਾਰ ਟੇਕ ਅਪ ਕੀਤੇ ਨੇ। ਜਦੋਂ ਬਾਹਰ ਨੇ ਇਹ ਮੁੱਦੇ ਖੜੇ ਨੇ, ਜਦੋਂ ਸਰਕਾਰ 'ਚ ਬਣ ਗਏ ਇਹ ਮੁੱਦੇ ਬੈਠ ਜਾਂਦੇ ਨੇ।
ਜੀ।
ਕੋਈ ਉਹ ਨਹੀਂ ਕਰਦਾ, ਸਿਵਾਏ ਸਿਆਸਤ ਤੋਂ ਕੁਝ ਨਹੀਂ ਕੀਤਾ ਜਾਂਦਾ। ਬਿਹਤਰ ਤੁਸੀਂ ਆਪ ਚੰਡੀਗੜ੍ਹ ਦੇ ਵਿੱਚੋਂ ਦਾਅਵਾ ਖਤਮ ਕਰਦੇ ਕਰਦੇ ਪੰਜਾਬ ਨੇ ਬਹੁ ਗਿਣਤੀ, ਖਾਸ ਕਰ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਉਹ ਦਫ਼ਤਰ ਮੋਹਾਲੀ 'ਚ ਤਬਦੀਲ ਕਰ ਲਏ। ਜਿਹੜਾ ਅਸੀਂ ਆਪਣਾ ਕੋਟਾ ਭੇਜਣਾ ਸੀ, ਪੰਜਾਬ ਦਾ ਸੱਠ ਪਰਸੈਂਟ ਹੈ, ਹਰਿਆਣੇ ਦਾ ਚਾਲੀ ਪਰਸੈਂਟ ਹੈ। ਜਦੋਂ ਅਸੀਂ ਲੋਕ ਉੱਥੇ ਆਪਣਾ ਕੋਟਾ ਭੇਜਦੇ ਹੀ ਨਹੀਂ, ਖਾਸ ਕਰ ਭਾਖੜਾ ਨੰਗਲ ਡੈਮ, ਤੇ ਫਿਰ ਉਹਨਾਂ ਨੂੰ ਕਿੱਥੋਂ ਲੈਣਾ ਪੈਂਦਾ? ਹਰਿਆਣੇ 'ਚੋਂ।
ਜੀ।
ਲੋਕਾਂ ਦਾ ਬੇਵਕੂਫ ਬਣਾਉਂਦੇ ਨੇ ਤੇ ਉਸ ਪਾਸੇ ਵੱਲ ਨਹੀਂ ਜਾਂਦੇ।
ਗੱਲ ਕਰੀਏ Anil Vij ਦੇ ਇੱਕ ਵੱਡੇ ਬਿਆਨ ਦੀ, ਜਿੱਥੇ ਇੱਕ ਪਾਸੇ ਪਹਿਲਾਂ ਸਾਬਕਾ ਮੁੱਖ ਮੰਤਰੀ ਖੱਟੜ ਸੀ, ਉਹ ਲਗਾਤਾਰ ਕਿਸਾਨਾਂ ਦੇ ਖਿਲਾਫ ਬੋਲਦੇ ਸੀ, ਤਾਂ ਅੱਜ Anil Vij ਨੇ ਵੀ ਇੱਕ ਬਿਆਨ ਦਿੱਤਾ। Anil Vij ਕਹਿੰਦੇ ਨੇ ਕਿ ਵੀ ਜਿਹੜੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਨੇ, ਕਹਿੰਦੇ ਇਹ ਤਾਂ ਆਪ ਤੇ Congress ਦੇ ਵਰਕਰ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹਨਾਂ ਦਾ ਮੂੰਹ ਥੋੜ੍ਹੀ ਫੜ ਲੈਣਾ, ਜਦੋਂ ਵੀ ਇਹਨਾਂ ਨੇ ਰਾਗ ਆਪਣਾ ਪਾਟੇ ਢੋਲ ਵਾਲਾ ਲਾਪਣਾ, ਜਿਹਦੀ ਕੋਈ ਸੁਰ ਚ ਆਵਾਜ਼ ਨਹੀਂ ਹੁੰਦੀ ਤੇ ਕੰਨਾਂ ਨੂੰ ਵੱਢ ਵੱਢ ਖਾਂਦੀ ਹੈ। ਪਹਿਲਾਂ ਇੱਥੇ ਦੋ ਕੰਗਣਾ ਨੇ ਕਹਿੰਦੇ, ਇੱਕ ਤਾਂ ਪੰਜਾਬ ਤੋਂ ਡੈਪੂਟੇਸ਼ਨ ਤੇ ਗਿਆ ਵਾ ਰਵਨੀਤ ਬਿੱਟੂ, ਤੇ ਇੱਕ ਕੰਗਣਾ ਹੈਗੀ ਆ ਗੁਰਜੀਤ ਸਿੰਘ ਔਜਲਾ ਕਹਿੰਦੇ ਅੰਮ੍ਰਿਤਸਰ ਵਾਲੇ। ਹੁਣ ਮੈਨੂੰ ਲੱਗਦਾ ਤੀਜਾ ਚੌਥਾ ਆ ਗਿਆ ਸੀ ਤਾਂ ਤੀਜਾ ਖੱਟੜ, ਤੇ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਿ ਜਾਂ ਕੱਲੀ। ਇਹ ਉਦੋਂ ਵੱਡੇ ਦਾਅਵੇਦਾਰ ਸੀ ਮੁੱਖ ਮੰਤਰੀ ਦੇ ਖੱਟੜ, ਉਧਰੋਂ ਆਰ ਐਸ ਐਸ ਚੋਂ ਲੈ ਕੇ ਬਹਾਤਾ, ਤੇ ਦਿਲੋਂ ਤਾਂ ਦਰਦ ਤਾਂ ਹੁੰਦਾ ਹੀ ਹੈ। ਉਹ ਕਹਿੰਦੇ ਮੈਂ ਅਖਬਾਰਾਂ ਅਖਬੂਰਾਂ 'ਚ ਕਦੇ ਆਇਆ ਨਹੀਂ, ਤੇ ਇਹ ਪਤੰਦਰ ਧੂੜਾਂ ਪੱਟੀ ਜਾਂਦੇ ਆ। ਆ ਇੱਕ ਧੂੜ ਉਹਨਾਂ ਨੇ ਪੱਟਤੀ। ਉਹ ਕਹਿੰਦੇ ਸੀਗੇ ਮਖੌਟੇ ਪਾ ਕੇ ਬੈਠੇ ਨੇ, ਇਹ ਕਹਿੰਦੇ ਨਾ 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 ਤੁਹਾਨੂੰ ਪਛਾਣ ਨਹੀਂ ਆਈ ਦੋਨਾਂ ਤਿੰਨਾਂ ਨੂੰ। ਅਸਲ ਦੇ ਵਿੱਚ ਇਹ ਲੋਕ ਤਾਂ Congress ਤੇ ਆਪ ਦੇ ਵਲੰਟੀਅਰ ਨੇ।
ਇਹਦਾ ਜਵਾਬ ਜਿਹੜਾ ਸਰਵਣ ਸਿੰਘ ਪੰਧੇਰ ਹੈ, ਜਿਹੜਾ ਮੁੱਖ ਉਹ ਹੈ, ਉਹਨੂੰ ਦੇਣਾ ਚਾਹੀਦਾ ਕਿ ਆਪਾਂ Congress ਤੇ ਆਪ 'ਚ ਕਦੋਂ ਰਲ ਗਏ।
ਹੂੰ
ਸੋ ਇਹ ਜਿਹੜੇ ਸਿਆਸੀ ਆਗੂ ਨੇ, ਇਹ ਬਿਨਾਂ ਬ੍ਰੇਕਾਂ ਤੋਂ ਦੱਬੀ ਜਾਂਦੇ ਨੇ।
ਤੁਸੀਂ ਜ਼ਿਕਰ ਕੀਤਾ ਰਵਨੀਤ ਬਿੱਟੂ ਹੁਣਾਂ ਦਾ, ਅੱਜ ਇੱਕ ਹੋਰ ਸਟੇਟਮੈਂਟ ਆਈ ਹੈ ਰਵਨੀਤ ਬਿੱਟੂ ਹੁਣਾਂ ਤੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ, ਕਹਿੰਦੇ ਵੀ ਜਾਖੜ ਨੂੰ ਪਾਸੇ ਹਟਾਉਣ ਦੇ ਵਿੱਚ ਰਵਨੀਤ ਬਿੱਟੂ ਦਾ ਪੂਰਾ ਹੱਥ ਹੈ। ਕਹਿੰਦੇ ਰਵਨੀਤ ਬਿੱਟੂ ਹੁਣਾਂ ਨੂੰ ਅੱਗੇ ਭਾਜਪਾ ਨੇ ਇਸੇ ਕਰਕੇ ਲਿਆਂਦਾ ਤਾਂ ਕਿ ਸਿੱਖ ਚਿਹਰੇ ਨੂੰ ਸਾਹਮਣੇ ਲਿਆ ਕੇ ਸੁਨੀਲ ਜਾਖੜ ਉਹਨਾਂ ਨੂੰ ਪਿੱਛੇ ਲਾਤਾ। ਕਹਿੰਦਾ ਉਹਨਾਂ ਦਾ ਮਕਸਦ ਜਿਹੜਾ ਉਹ ਪੂਰਾ ਹੋ ਰਿਹਾ, ਇਸੇ ਕਰਕੇ ਜਾਖੜ ਸਾਹਿਬ ਜਿਹੜਾ ਨਾਰਾਜ਼ ਨਜ਼ਰ ਆ ਰਹੇ ਨੇ। ਸੋ ਉਹਨਾਂ ਨੇ ਇਲਜ਼ਾਮ ਹੈ ਰਵਨੀਤ ਬਿੱਟੂ ਤੇ ਲਾਤੇ ਆ, ਤੁਹਾਨੂੰ ਕੀ ਲੱਗਦਾ?
ਪਰ ਬਾਜਵਾ ਸਾਹਿਬ ਇਹ ਦੱਸਣ, ਜਦੋਂ ਤੁਹਾਡੇ ਕਾਂਗਰਸੀਆਂ ਨੇ ਬਿਆਲੀ ਐਮ ਐਲ ਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਨੂੰ, ਕਿਉਂਕਿ ਉਹ ਤੋਂ ਪ੍ਰਧਾਨਗੀ ਛਡਾ ਲਈ ਸੀ, ਨਵਜੋਤ ਸਿੱਧੂ ਬਣਾਤਾ ਸੀ, ਤੇ ਜੇ ਤੁਸੀਂ ਮੁੱਖ ਮੰਤਰੀ ਵੀ ਹਟਾਉਣਾ ਸੀ, ਜਾਖੜ ਪ੍ਰਧਾਨ ਬਣਿਆ ਰਹਿੰਦਾ, ਨੂੰ ਸਿੱਧੂ ਨੂੰ ਬਣਾਉਣ ਦੇ ਮੁੱਖ ਮੰਤਰੀ। ਉੱਥੇ ਮਨ 'ਚ ਲਾਲਚ ਆ ਗਿਆ ਕਿ ਆ ਪੰਜ ਚਾਰ ਮਹੀਨਿਆਂ ਵਾਸਤੇ ਕਾਹਦੇ ਵਾਸਤੇ ਬਣਨਾ ਹੈ, ਮੁੜ ਕੇ ਪੰਜ ਸਾਲ ਵਾਸਤੇ ਬਣਾਂਗੇ। ਉਹ ਕਹਿੰਦੇ ਆ ਨਾ, ਲਾਲਚ ਬੁਰੀ ਬਲਾ ਹੈ। ਸੋ ਬਿਆਲੀ ਬੰਦੇ ਇਹਦੇ ਹੱਕ 'ਚ, ਤੁਸੀਂ ਉਦੋਂ ਸੁਨੀਲ ਜਾਖੜ ਨੂੰ ਮੁੱਖ ਮੰਤਰੀ ਬਣਾ ਦਿੰਦੇ ਹੋ, ਭਾਜਪਾ ਜਾਂਦਾ ਹੀ ਨਾ।
ਹੂੰ
ਤੁਸੀਂ ਕਿਉਂ ਨਾ ਕੀਤਾ ਉਦੋਂ? ਅੱਜ ਤੁਹਾਨੂੰ ਭਾਜਪਾ 'ਚ ਗਏ ਦਾ ਹੇਜ ਆ, ਜਦੋਂ ਤੁਹਾਡੇ ਆਪਣੇ ਕੋਲੇ ਸੀ, ਤੁਹਾਡੇ ਨਾਲ ਬਹਿੰਦੇ ਸੀ, ਉਹਦੇ ਨਾਲ ਤੁਹਾਨੂੰ ਹੇਜ ਆਇਆ। ਸੋ ਸਿਆਸਤਦਾਨ ਨੇ ਸਿਆਸੀ ਰੋਟੀਆਂ ਸੇਕਣੀਆਂ ਹੁੰਦੀਆਂ ਨੇ। ਹੁਣ ਉਹ ਭਾਰਤੀ ਜਨਤਾ ਪਾਰਟੀ 'ਚ, ਤੁਸੀਂ ਕਿਉਂ ਇਹਦਾ ਫਿਕਰ ਕਰਦੇ ਹੋ? ਭਾਰਤੀ ਜਨਤਾ ਪਾਰਟੀ ਵਾਲੇ ਕਰਨ। ਚਰਚਾਵਾਂ ਤਾਂ ਇਹ ਵੀ ਚੱਲੀ ਜਾਂਦੀਆਂ ਨੇ ਕਿ ਰਾਜਧਾਨੀ ਦਿੱਲੀ ਵਾਲੇ ਪੱਧਰ ਤੇ ਸੁਨੀਲ ਜਾਖੜ ਸਾਹਿਬ ਇਹਨਾਂ ਦੇ ਵੱਡੇ ਆਗੂਆਂ ਦੇ ਸੰਪਰਕ 'ਚ ਦੱਸੇ ਜਾਂਦੇ ਆ। ਹੈ ਨਹੀਂ ਹੈ ਸਾਨੂੰ ਨਹੀਂ ਪਤਾ।
ਜੀ
ਚਰਚਾ ਚੱਲੀ ਜਾਂਦੀ ਹੈ। ਚਰਚਾ ਇੱਕ ਹੋਰ ਚੱਲਦੀ ਹੈ ਕਿ ਸੁਨੀਲ ਜਾਖੜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੀ ਸੰਪਰਕ 'ਚ ਦੱਸੇ ਜਾਂਦੇ ਆ,
ਜੀ।
ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਚਾਹੁੰਦੇ ਨੇ ਕਿ ਜਿੰਨਾ ਖਲਾਰਾ ਸਾਡਾ ਪੈ ਗਿਆ, ਇਸ ਖਲਾਰੇ ਨੂੰ ਕੋਈ ਤਜਰਬੇਕਾਰ ਆਗੂ ਹੀ ਸਮੇਟ ਸਕਦਾ, ਸਾਰਿਆਂ ਨੂੰ ਨਾਲ ਲਾ ਕੇ ਚੱਲ ਸਕਦਾ। ਤੇ ਜਾਖੜ ਸਾਹਿਬ ਬਾਰੇ ਇਹ ਗੱਲ ਦਾ ਪਤਾ ਹੈ ਕਿ ਪਹਿਲੀ ਗੱਲ ਤਾਂ ਕਿਸਾਨੀ, ਬਹੁਤ ਵੱਡੇ ਕਿਸਾਨ ਨੇ। ਉਹਨਾਂ ਦੇ ਪਿਤਾ ਜੀ ਚੌਧਰੀ ਬਲਰਾਮ ਜਾਖੜ ਸਪੀਕਰ ਵੀ ਰਹੇ ਨੇ, ਸਾਬਕਾ ਮੰਤਰੀ ਰਹੇ। ਇਹਨਾਂ ਦੇ ਇੱਕ ਹੋਰ ਮੈਂਬਰ ਸੱਜਣ ਕੁਮਾਰ ਜਾਖੜ ਸਹਿਕਾਰਤਾ ਮੰਤਰੀ ਹੁੰਦੇ ਸੀ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ।
ਇਹਨਾਂ ਦਾ ਭਤੀਜਾ ਸੰਦੀਪ ਜਾਖੜ ਅਜੇ ਵੀ Congress ਵੱਲੋਂ ਵਿਧਾਇਕ ਹੈ ਅਬੋਹਰ ਤੋਂ।
ਜੀ।
ਸੋ ਉਹਨਾਂ ਦਾ ਸਾਰਾ ਪਿਛੋਕੜ ਇੱਧਰ ਨੂੰ ਪਿਆ ਹੈ। ਜਾਖੜ ਹੋਰਾਂ ਨੇ ਇੱਕ ਅਖਬਾਰ ਨੂੰ ਇਹ ਗੱਲ ਕਹੀ ਹੈ ਕਿ ਮੈਂ ਦਿੱਲੀ ਦੇ ਵਿੱਚ ਕੁਛ ਰੁਝੇਵਿਆਂ 'ਚ ਹਾਂ। ਇਹਦੇ ਤੇ ਗੱਲ ਦੀ ਪੁਸ਼ਟੀ ਵੀ ਹੁੰਦੀ ਹੈ ਵੀ ਕੋਈ ਨਾ ਕੋਈ ਧੂੰਆਂ ਉੱਠ ਰਿਹਾ ਹੈ।
ਉੱਠ ਰਿਹਾ।
ਇੰਨੀ ਉਹ ਗੱਲ ਕਹੀ ਹੈ, ਕਹਿੰਦੇ ਮੈਂ ਦਿੱਲੀ ਦੇ ਵਿੱਚ ਕੁਝ ਨਿੱਜੀ ਰੁਝੇਵਿਆਂ 'ਚ ਹਾਂ, ਪਤਾ ਨਹੀਂ ਕਿਹੜੇ ਵੇਲੇ। ਉਹਨੇ ਇਹ ਵੀ ਕਹਿਤਾ ਕਿ ਜਿਹੜੀ ਤੀਹ ਤਰੀਕ ਨੂੰ ਵਿਜੇ ਰੂਪਾਨੀ ਸਾਹਿਬ ਦੀ ਅਗਵਾਈ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਨੇ, ਭਾਜਪਾ ਦੇ ਪੰਜਾਬ ਇੰਚਾਰਜ ਨੇ, ਉਹਨਾਂ ਨੇ ਇੱਕ ਮੀਟਿੰਗ ਰੱਖੀ ਹੈ ਚੰਡੀਗੜ੍ਹ 'ਚ, ਮੈਂ ਤਾਂ ਉਹਦੇ 'ਚ ਵੀ ਨਹੀਂ ਜਾਣਾ।
ਹੂੰ
ਇਹਦਾ ਮਤਲਬ ਪਰਦੇ ਦੇ ਪਿੱਛੇ ਕੋਈ ਖਿਚੜੀ ਅਜਿਹੀ ਰਿੱਝ ਰਹੀ ਹੈ ਜਿਹੜੀ ਕਿਸੇ ਵੇਲੇ ਵੀ ਕੋਈ ਵੀ ਹਾਂ ਬਾਹਰ ਆ ਸਕਦੀ ਹੈ।
ਬਾਰਾਂ ਜੀ।
ਇਹ ਦਾਲ ਰਿੱਝ ਰਹੀ ਹੈ, ਉਬਾਲ ਕਦੋਂ ਆਉਂਦਾ ਪਤਾ ਨਹੀਂ।
ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਇਕੱਤਰਤਾ ਹੋਈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੈ ਜਿਹੜੀ ਪ੍ਰਧਾਨ ਧਾਮੀ ਹੁਣਾਂ ਵੱਲੋਂ ਕੀਤੀ ਗਈ, ਜਿੱਥੇ ਉਹਨਾਂ ਨੇ ਕੰਗਣਾ ਰਣੌਤ ਦਾ ਜ਼ਿਕਰ ਕੀਤਾ, ਜ਼ਿਕਰ ਐਮਰਜੈਂਸੀ ਫਿਲਮ ਦਾ ਕੀਤਾ, ਜ਼ਿਕਰ ਕੀਤਾ ਜਿਹੜੀ ਜਸਵੰਤ ਸਿੰਘ ਖਾਲੜਾ ਹੁਣਾਂ ਤੇ ਪੰਜਾਬ ਪਚਾਨਵੇਂ ਫਿਲਮ ਬਣ ਰਹੀ ਹੈ ਉਹਦਾ ਵੀ ਕੀਤਾ। ਸੋ ਉਹਨਾਂ ਵੱਲੋਂ ਵੱਡੇ ਫੈਸਲੇ ਲਏ ਗਏ ਨੇ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਕਿਸ ਤਰ੍ਹਾਂ ਐਸਜੀਪੀਸੀ ਦੇਖ ਰਹੀ ਹੈ ਤੇ ਐਸਜੀਪੀਸੀ ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੇਗੀ। ਜੀ।
ਦੇਖੋ, ਜਿਹੜੀ ਇਹ ਕੰਗਣਾ ਦੀ ਫਿਲਮ ਹੈ, ਇਹ ਤੇ ਅੱਸੀ ਕੱਟ ਲੱਗ ਗਏ, ਇੱਕ ਸੌ ਵੀਹ ਲੱਗੇ ਨੇ ਜਿਹੜੀ ਪੰਜਾਬ ਪਚਾਨਵੇਂ ਹੈ
ਜੀ।
ਉਹ ਸਾਰਿਆਂ ਨੂੰ ਇਤਰਾਜ਼ ਹੈ ਕਿ ਜੇ ਇੱਕ ਸੌ ਵੀਹ ਕੱਟ ਹੀ ਲਾਤੇ ਤੁਸੀਂ, ਜਿੱਡੀ ਕੁ ਫਿਲਮ ਉਹ ਤਾਂ ਅੱਧੀ ਵੀ ਰਹਿ ਜਾਏਗੀ। ਜੋ ਮਕਸਦ ਨਾਲ ਉਹਨਾਂ ਨੇ ਬਣਾਈ ਹੈ ਉਹ ਮਕਸਦ ਤਾਂ ਪੂਰਾ ਹੋਣਾ ਨਹੀਂ। ਇਹ ਕਿਉਂ ਨਹੀਂ ਕੀਤਾ ਜਾਂਦਾ ਇਸ ਮੁਲਕ ਦੇ ਵਿੱਚ ਕਿ ਜਦੋਂ ਉਹਦੀ ਪਟਕਥਾ ਲਿਖੀ ਜਾਂਦੀ ਹੈ, ਉਹਦੇ ਸੀਨ ਲਿਖੇ ਜਾਂਦੇ ਨੇ ਵੀ ਆਹ ਫਿਲਮਾਉਣੇ ਨੇ, ਤੁਸੀਂ ਪਹਿਲਾਂ ਹੀ ਮਨਾ ਕਰ ਦਿਓ ਕਿ ਭਾਈ ਆਹ ਨਹੀਂ ਹੋਣਗੇ। ਜੇ ਮੰਨ ਲਓ ਗਲਤੀ ਨਾਲ ਕੋਈ ਆ ਵੀ ਗਿਆ, ਇੱਕ ਦੋ ਕੱਟੇ ਗਏ, ਉਹਦਾ ਕੋਈ ਬੜਾ ਫਰਕ ਨਹੀਂ ਪੈਂਦਾ ਹੁੰਦਾ। ਪ੍ਰੋਡਿਊਸਰ ਡਾਇਰੈਕਟਰ ਕਈ ਵਾਰ ਉਹ ਸੀਨ ਬਦਲਵੇਂ ਰੂਪ ਚ ਲੈ ਆਉਂਦੇ ਨੇ। ਸਭ ਤੋਂ ਵੱਡੀ ਫਿਲਮ ਸ਼ੋਲੇ ਹੈ, ਅਜੇ ਵੀ ਸ਼ੋਲੇ ਫਿਲਮ ਦੇ ਕੁਝ ਸੀਨ ਫਿਲਮਾਏ ਨਹੀਂ ਸੀ ਗਏ ਜਿਹੜੇ ਸੋਸ਼ਲ ਮੀਡੀਆ ਤੇ ਫਿਰਦੇ ਆ ਕਿ ਆਹ ਸੀਨ ਉਹਦੇ ਵਿੱਚ ਨਹੀਂ ਸੀ। ਇੱਕ ਤਾਂ ਫਿਲਮ ਲੰਬੀ ਹੋ ਗਈ ਸੀ ਤਕਰੀਬਨ ਸਾਢੇ ਤਿੰਨ ਘੰਟਿਆਂ ਦੀ, ਔਰ ਦੂਜਾ ਉਹ ਕਹਿੰਦੇ ਜੀ ਫਿਰ ਮਕਸਦ ਨਹੀਂ ਰਹਿਣਾ, ਪਰ ਫਿਰ ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਉਵੇਂ ਜਿਵੇਂ ਤੁਰੇ ਫਿਰਦੇ ਆ। ਇੱਕ ਤਾਂ ਇਹ ਗੱਲ ਉਹਨਾਂ ਨੇ ਕੀਤੀ ਹੈ ਕਿ ਐਮਰਜੈਂਸੀ ਫਿਲਮ ਅਸੀਂ ਜੇ ਇਹਨਾਂ ਨੇ ਚਲਾਉਣ ਦਾ ਯਤਨ ਕੀਤਾ, ਪੰਜਾਬ 'ਚ ਤਾਂ ਨਹੀਂ ਚੱਲਣ ਦਿੰਦੇ।
ਹੂੰ
ਦੂਜਾ ਉਹਨਾਂ ਨੇ ਕਹਿ ਤਾ ਕਿ ਕਿਸਾਨਾਂ ਵਾਲਾ ਮਾਮਲਾ, ਸੋ ਕਿਸਾਨਾਂ ਵਾਲੇ ਮਾਮਲੇ ਦੇ ਵਿੱਚ ਜਿਹੜਾ ਕੁਛ ਇਹ ਕਹਿੰਦੇ ਨੇ ਉਹ ਬਿਲਕੁਲ ਗਲਤ ਹੈ। ਦਿੱਲੀ ਵਿੱਚ ਕਹਿੰਦੇ ਅਸੀਂ ਸਿੱਖ ਮਿਸ਼ਨ ਸੰਸਥਾ ਬਣਾਵਾਂਗੇ, ਉਹਦੇ ਲਈ ਜ਼ਮੀਨ ਖਰੀਦੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ।
ਤੇ ਜੇ ਤੁਸੀਂ ਆਪਦੀਆਂ ਨੀਤੀਆਂ ਹੀ ਸੂਤ ਕੀਤੀਆਂ ਹੁੰਦੀਆਂ, ਕਦੇ ਭਾਜਪਾ 'ਚ ਵੜ ਗਏ, ਕਦੇ ਕਿਤੇ ਵੜ ਗਏ, ਤੇ ਤੁਹਾਨੂੰ ਸ਼੍ਰੋਮਣੀ ਜਿਹੜੀ ਦਿੱਲੀ ਸਿੱਖ ਮੈਨੇਜਮੈਂਟ ਕਮੇਟੀ ਹੈ ਉਹ ਚੋਂ ਬਾਹਰ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਉਦੋਂ ਅਸਲ ਦੇ ਵਿੱਚ ਅਕਾਲੀ ਦਲ ਨੇ ਜਿਹੜੇ ਇਹ ਕਬਜ਼ੇ ਕੀਤੇ ਹੋਏ ਹੈ, ਭੱਠਾ ਉਹਨਾਂ ਨੇ ਵਹਾਇਆ ਹੈ।
ਜੀ।
ਸਾਡੀਆਂ ਸੰਸਥਾਵਾਂ ਦਾ ਵਕਾਰ ਦਾਅ ਤੇ ਲਾਤਾ। ਠੀਕ ਹੈ, ਇਹ ਉੱਥੇ ਬਣਾਉਣਾ ਚਾਹੁੰਦੇ ਨੇ, ਜੀ ਸਦਕੇ ਬਣਾਉਣ, ਇਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਵਾਜਪਾਈ ਸਾਹਿਬ ਵੇਲੇ All India Gurdwara Act pass ਹੋਣ ਲੱਗਿਆ ਸੀ, ਉਹ 'ਚ ਟਿੰਡ ਚਕਾਨਾ ਕਿਹਨੇ ਪਾਇਆ?
ਜੀ।
ਅਕਾਲੀ ਦਲ ਬਾਦਲ ਨੇ।
ਹੂੰ।
ਟੌਹੜਾ ਸਾਹਿਬ ਦੱਸਦੇ ਹੁੰਦੇ ਕਿ ਮੈਂ ਉਹਨੂੰ ਦੱਸਿਆ ਵੀ ਜੇ ਆਹ ਬਣ ਜਾਵੇ ਤਾਂ ਬਹੁਤ ਵੱਡੀ ਗੱਲ ਹੈ। ਕਹਿੰਦੇ ਫਿਰ ਆਪਣੀ ਤਾਂ ਕੁਰਸੀ ਚਲੀ ਜਾਊਗੀ, ਆਪਣੀ ਤਾਂ ਰਹਿਣੀ ਹੀ ਨਹੀਂ। ਜੇ ਉਹ ਇਕੱਠਾ ਹੁੰਦਾ ਅੱਜ ਇਹਨਾਂ ਦੀ ਤਾਕਤ ਘਟਣੀ ਨਹੀਂ ਸੀ, ਵਧਣੀ ਸੀ। ਹੁਣ ਕਿੰਨੀਆਂ ਕਮੇਟੀਆਂ ਬਣ ਗਈਆਂ, ਦਿੱਲੀ ਵਾਲੀ ਬਣ ਗਈ, ਪਟਨਾ ਤੇ ਹਜੂਰ ਸਾਹਿਬ ਬੋਰਡ ਬਣ ਗਿਆ, ਹਰਿਆਣਾ ਵੱਖਰੀ ਹੋ ਗਈ।
ਜੀ। ਬਿਲਕੁਲ।
ਕੱਲ੍ਹ ਨੂੰ ਭਾਵੇਂ ਦੋ ਦੋ ਗੁਰਦੁਆਰੇ ਹੈ, ਚੰਡੀਗੜ੍ਹ ਵਾਲੇ ਕਹਿਣਗੇ ਸਾਡੀ ਵੱਖਰੀ ਤੇ ਹਿਮਾਚਲ ਕਹੂਗਾ ਸਾਡੀ ਵੱਖਰੀ।
ਜੀ।
ਮਤਲਬ ਦੂਰਅੰਦਾਸ਼ੀ ਜਿਹੜੀ ਸੋਚ ਸੀ ਉਹ ਭਾਰੂ ਨਹੀਂ ਪਈ, ਸਿਰਫ ਵਕਤੀ ਗੱਲਬਾਤ ਕੀਤੀ ਗਈ।
ਜੀ।
ਠੀਕ ਹੈ ਨਾ? ਔਰ ਤੁਸੀਂ ਫਿਰ ਇਹਦੇ ਵਿੱਚ ਅੱਗੇ ਵੀ ਚੱਲੋ। ਹੋਰ ਉਹਨਾਂ ਨੇ ਕੀ ਕਿਹਾ ਹੈਗਾ ਕਿ ਬਹੁਤ ਜਲਦ ਜਿਹੜੀ ਰਾਜੋਆਣਾ ਸਾਹਿਬ ਦੀ ਰਿਵਿਊ ਪਟੀਸ਼ਨ ਹੈ ਉਹ ਅਸੀਂ ਪਾਤੀ ਹੈ, ਪਰ ਮੀਡੀਆ ਦੇ ਵਿੱਚ ਇਹ ਚੱਲਦਾ ਕਿ ਰਾਜੋਆਣਾ ਸਾਹਿਬ ਨੇ ਇਹ ਪਟੀਸ਼ਨ ਆਪਣੇ ਤੌਰ ਤੇ ਪਾਈ ਹੈ, ਆਪ ਵਕੀਲ ਕੀਤਾ ਹੈ, ਸੋ ਪਤਾ ਨਹੀਂ। ਤੇ ਜਨਰਲ ਹਾਊਸ ਦੀ ਮੀਟਿੰਗ ਕਹਿੰਦੇ ਹਰਿਆਣੇ ਦੀਆਂ ਚੋਣਾਂ ਤੋਂ ਬਾਅਦ ਅਸੀਂ ਕਿਸੇ ਵੇਲੇ ਵੀ ਸੱਦ ਸਕਦੇ ਹਾਂ। ਚਲੋ ਠੀਕ ਹੈ, ਸੱਦ ਲੈਣ।
ਜੀ।
ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਧਾਮੀ ਸਾਹਿਬ ਨੇ ਕਹੀਆਂ ਨੇ। ਇੱਕ ਗੱਲ ਮੈਂ ਕਹਿ ਦਿਆਂ ਵੀ ਧਾਮੀ ਸਾਹਿਬ ਬੰਦੇ ਵਧੀਆ ਨੇ, ਇਹਨਾਂ ਦੇ ਪਤਾ ਨਹੀਂ ਕਿਵੇਂ ਫਿੱਟ ਆਏ ਵੇ, ਉਹਨਾਂ ਦਾ ਸੁਭਾਅ ਤਾਂ ਇਹਨਾਂ ਨਾਲ ਮਿਲਦਾ ਨਹੀਂ, ਨਾ ਉਹ ਕੋਈ ਗੁਰੂ ਘਰ ਦਾ ਪੈਸਾ ਕਿਸੇ ਗੱਡੀ 'ਚ ਪਾਉਣ ਨਾ ਲੈਣ।
ਜੀ।
ਇਹ ਗੱਲ ਉਹਨਾਂ ਦੇ ਚੰਗਿਆਈ ਦੀ ਹਿੱਸੇ ਦੇ ਵਿੱਚ ਜਾਂਦੀ ਹੈ।
ਖੜਕ ਕੇ ਗੱਲ ਕਰਦੇ ਨੇ।
ਹਾਂ,
ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ ਤੇ ਦਰਸ਼ਕਾਂ ਨਾਲ ਜਿਹੜੇ ਵਿਚਾਰ ਚਰਚਾ ਹੈ ਉਹ ਸਾਂਝੀ ਕੀਤੀ।
ਸ਼ੁਕਰੀਆ ਜੀ।
ਸੋ ਦਰਸ਼ਕੋ, ਤੁਹਾਨੂੰ ਪ੍ਰੋਗਰਾਮ ਕਿਸੇ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਆਪਣੇ ਵਿਚਾਰ ਨੇ ਜਿਹੜੇ ਉਹ ਜ਼ਰੂਰ ਸਾਂਝੇ ਕਰੋ, ਤਾਂ ਕਿ ਅਸੀਂ ਜੋ ਸੁਧਾਰ ਕਰਨ ਵਾਲੇ ਉਹ ਪ੍ਰੋਗਰਾਮ ਦੇ ਵਿੱਚ ਕਰ ਸਕੀਏ ਤੇ ਤੁਹਾਡੀਆਂ ਜਿਹੜੀਆਂ ਬਿਹਤਰੀ ਦੇ ਲਈ ਜਿਹੜੀਆਂ ਦੁਆਵਾਂ ਉਹ ਲੈ ਸਕੀਏ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।